ਆਦਮੀ ਪੰਜਾਬ ਦੇ ਹੱਕ ਚ ਦੇਸ਼ ਦੇ ਹੱਕ ਚ ਕੋਈ ਗੱਲ ਨਹੀਂ ਅਸੀਂ ਹਮੇਸ਼ਾ ਜਿੰਨੇ ਮਤੇ ਆਏ ਨੇ ਅਸੀਂ ਤੁਹਾਨੂੰ ਹਮੇਸ਼ਾ ਸਪੋਰਟ ਕੀਤੀ ਕਹਿਨਦਾ ਮੇਰਾ ਮਕਸਦ ਹੈ ਹੁਣ ਵੀ ਅਸੀਂ ਸਪੋਰਟ ਕਰਾਂਗੇ 2000 ਕਰੋੜ ਰੁਪਇਆ ਜਿਹੜਾ ਤੁਸੀਂ ਮੰਗਿਆ ਪੰਜਾਬ ਦਾ ਜੈਨੂਨ ਬੰਦਾ ਹੈ ਤੇ ਦੂਸਰੀ ਗੱਲ ਜੋ ਪ੍ਰਧਾਨ ਮੰਤਰੀ ਜੀ ਦੇ ਕੇ ਗਏ ਨੇ ਇਸ ਗੱਲ ਨਾਲ ਮੈਂ ਸਹਿਮਤ ਹਾਂ ਨਿਰ 8% ਪਰ ਇੱਕ ਵੱਡੀ ਗੱਲ ਜਿਹੜੀ ਸਪੀਕਰ ਸਾਹਿਬ ਤੁਹਾਡੀ ਸਰਕਾਰ ਨੂੰ ਵੀ ਕਲੀਅਰ ਕਰਨੀ ਪੈਗੀ ਉਹ ਇਹ ਹੈ ਕਿ ਮੋਦੀ ਸਾਹਿਬ ਕਹਿ ਰਹੇ ਕਿ 12000 ਕਰੋੜ ਰੁਪਇਆ ਤੁਹਾਡੇ ਕੋਲ ਪਿਆ ਜੀ ਤੁਹਾਡੇ ਚੀਫ ਮਿਨਿਸਟਰ ਸਾਹਿਬ ਤੇ ਐਫਐਮ ਸਾਹਿਬ ਕਹਿੰਦੇ ਸਾਡੇ ਕੋਲ 1500 ਕਰੋੜ ਆਇਆ ਹੁਣ ਤੁਸੀਂ ਮੈਨੂੰ ਦੱਸੋ ਸਾਰੇ ਪੰਜਾਬ ਨੂੰ ਕੀ ਆਪਾਂ ਸਜ਼ਾ ਦੇ ਰਹੇ ਆ ਇੱਕ ਫੁੱਟਬਾਲ ਬਣਾ ਲਿਆ ਸੀ ਮੋਦੀ ਸਾਹਿਬ 12000 ਦੱਸੀ ਜਾਂਦੇ ਤੁਸੀਂ 1500 ਦੱਸੀ ਜਾਂਦੇ ਹੋ ਕੈਗ ਦੀ ਰਿਪੋਰਟ ਮੇਰੇ ਕੋਲ ਹੈ ਜਿਸ ਕੈਗ ਦੀ ਰਿਪੋਰਟ ਮੁਤਾਬਕ 31 ਮਾਰਚ 2023 ਜਦੋਂ ਤੁਹਾਡੀ ਸਰਕਾਰ ਨੂੰ 1 ਸਾਲ ਹੋ ਚੁੱਕਿਆ ਸੀ ਉਦੇ ਮੁਤਾਬਕ 941 ਕਰੋੜ ਰੁਪਇਆ ਤੁਹਾਡੇ ਕੋਲ ਉਹ ਕਿਰਪਾ ਕਰਕੇ ਸਾਨੂੰ ਇਹ ਦੱਸੋ ਸਹੀ ਹੈ ਪੈਸੇ ਗਏ ਕਿੱਥੇ ਨੇ ਕਲੈਰਿਟੀ ਗਵਰਨਮੈਂਟ ਦੇ ਆਪਾਂ ਬੜੀ ਅੱਛੀ ਗੱਲ ਤੁਹਾਡਾ ਤੁਹਾਡਾ ਪੁਆਇੰਟ ਆ ਗਿਆ ਮੈਨੇ ਇੱਕ ਗੱਲ ਦੱਸੋ ਵੀ ਆਪਾਂ ਜਿਹੜੀ ਤੁਹਾਡੇ ਹਲਕੇ ਦੇ ਵਿੱਚ ਤੁਸੀਂ ਤਾਂ ਪੰਜਾਬ ਦੇ ਨੁਮਾਇੰਦੇ ਹੋ ਲੀਡਰ ਹੋ ਲੀਡਰ ਆਪੋਜੀਸ਼ਨ ਹੁਣ ਪਲੀਜ਼ ਜਿੱਦਾਂ ਨੁਕਸਾਨ ਹੋਇਆ ਉਹਦੀ ਗੱਲ ਕਰੀਏ ਉਹਦਾ ਰੀਹੈਬਿਲੀਟੇਸ਼ਨ ਦਾ ਪਲਾਨ ਬਣਾਈਏ ਉਹ ਮੰਗੋ ਸਪੀਕਰ ਜੀ ਮਜ਼ਦੂਰਾ ਦੀ ਗੱਲ ਮੰਗੋ ਪਲੀਜ਼ ਤੁਸੀਂ ਰੀਹੈਬਿਟੇਟ ਪੰਜਾਬ ਨੂੰ ਕਰਨਾ ਹੈ ਉਹ ਕਹੀ ਜਾਂਦੇ ਅਸੀਂ ਤੁਹਾਡੇ ਕੋਲ 12000 ਕਰੋੜ ਦਿੰਦੇ ਹੋ ਤੁਸੀਂ ਕੁਰਤਾ ਝਾੜ ਕੇ ਕਹਿੰਦੇ ਸਾਡੇ ਪੱਲੇ ਕੋਈ ਰੀਹੈਬਿਟੇਟ ਕਿੱਥੋਂ ਕਰੋਗੇ ਅਸੀਂ ਇਹ ਕਹਿ ਰਹੇ ਹਾਂ ਪ੍ਰਧਾਨ ਮੰਤਰੀ ਕਹਿੰਦਾ 12000 ਕਰੋੜ ਦਿੱਤਾ ਤੁਸੀਂ ਕਹਿੰਦੇ ਸਾਡੇ ਕੋਲ 1500 ਕਰੋੜ ਹੈ ਰੀਹੈਬਿਟੇਸ਼ਨ ਕਿੱਥੋਂ ਨਹੀਂ ਤੁਹਾਡੀ ਸਾਨੂੰ ਪਹਿਲੇ ਪੈਸੇ ਇਹ ਕੀ ਪੰਜਾਬ ਦੇ ਲੋਕ ਤੁਹਾਡੇ ਇਸ ਅਸੈਂਬਲੀ ਦੇ ਜ਼ਰੀਏ ਇਹ ਸਚਾਈ ਨਹੀਂ ਜਾਨਣਾ ਚਾਹੁੰਦੇ ਪੈਸੇ ਕਿਹੜੇ ਨੇ ਕੀ ਪ੍ਰਧਾਨ ਮੰਤਰੀ ਝੂਠ ਬੋਲ ਰਿਹਾ ਕਿ ਤੁਹਾਡਾ ਮੁੱਖ ਮੰਤਰੀ ਝੂਠ ਬੋਲਦਾ ਐਸਾ ਕਲੀਅਰ ਕੀਤਾ ਜਾ ਜਾ ਸਾਨੂੰ ਸਾਨੂੰ ਦੱਸਿਆ ਜਾ ਕਿ ਜੇ 31 ਮਾਰਚ 2023 ਤੱਕ 9000 ਕਰੋੜ ਰੁਪਇਆ ਤੁਹਾਡੇ ਕੋਲ ਸੀ ਜਿਹਦੇ ਵਿੱਚ 75 25 ਦੀ ਰੇਸ਼ੋ ਚਾਹੁੰਦਾ 75% ਸੈਂਟਰ ਤੇ 25 ਤੁਸੀਂ ਪਾਣਾ ਉਹ ਦੱਸੋ ਪੈਸਾ ਕਿੱਥੇ ਪਹੁੰਚ ਲੰਬੋਂ ਵੱਲ ਦੂਜੀ ਗੱਲ ਗੋਇਲ ਸਾਹਿਬ ਬਹੁਤ ਅੱਛੇ ਉਹ ਗੋਇਲ ਸਾਹਿਬ ਤੁਹਾਨੂੰ ਤੇ ਤੁਹਾਡੇ ਪਠਾਨ ਮਾਜਰੇ ਨੇ ਕਿਹਾ ਤਾਂ ਜ਼ਿੰਮੇਵਾਰ ਹੋ ਤੁਸੀਂ ਇਹਨੂੰ ਡੈਸ ਕਰੋਗੇ ਉਹ ਇੱਕ ਬੱਚਿਆ ਚਲੋ ਤੁਹਾਡੇ ਵੱਲ ਕਰ ਲੈਂਦਾ ਜੀ ਤੁਹਾਨੂੰ ਮੈਂ ਕਰ ਲੈਂਦਾ ਪੋਪੜ ਜੀ ਨੇ ਸਾਰੇ ਪੰਜਾਬ ਤੋਂ ਜ਼ੋਰ ਪਾ ਕੇ ਗੱਲ ਕਹੀ ਏ ਕਿ ਕ੍ਰਿਸ਼ਨ ਕੁਮਾਰ ਰਿਸਪੌਂਸਿਬਲ ਹੈ ਕੱਡੋ ਕ੍ਰਿਸ਼ਨ ਕੁਮਾਰ ਨੂੰ ਜੇ ਪੰਜਾਬ ਬਚਾਣਾ ਤੇ ਸਾਰਾ ਪੰਜਾਬ ਮੰਗਦਾ ਸਪੀਕਰ ਸਾਹਿਬ ਇਹ ਨੇਚਰਲ ਡਿਜ਼ਾਸਟਰ ਤੇ ਹੈ ਹੈ ਬਚਾਇਆ ਜਾ ਸਕਦਾ ਸੀ ਬਹੁਤ ਹੱਦ ਤੱਕ ਰਿਸਪੌਂਸਿਬਿਲਟੀ ਡਾਇਰੈਕਟਲੀ ਮਿਸਟਰ ਗੋਇਲ ਜੀ ਤੇ ਕ੍ਰਿਸ਼ਨ ਕੁਮਾਰ ਜੀ ਇਸ ਇਰੀਗੇਸ਼ਨ ਵਿਭਾਗ ਦੇ ਇਹ ਸੁੱਤੇ ਸੀ ਇਹਨਾਂ ਨੇ 270 75 ਕਰੋੜ ਰੁਪਈਆ ਦੱਸਿਆ ਮੈਂ ਦਾਵੇ ਨਾ ਕਰ ਸਰਨਾ ਤੂੰ ਮੇਰੇ ਏਰੀਆ ਦੀ ਗੱਲ ਕਰ। ਆ ਮੈਂ ਪੜਾ ਸਾਹਿਬ ਦੇ ਮੈਂ ਜਾ ਕੇ ਆਇਆ। ਅਰਨਾ ਚੌਧਰੀ ਜੀ ਤੇ ਮੈਂ ਗਿਆ ਰੰਦਾਵਾ ਸਾਹਿਬ ਦੇ ਮੈਂ ਗਿਆ। ਕਪੂਰਥਲੇ ਮੈਂ ਜਾ ਕੇ ਆਇਆ ਜਿਸ ਨਾਲੇ ਮੈਂ ਜਾ ਕੇ ਆ ਫਾਜ਼ਿਲਕਾ ਸਾਰੀ ਜਗ੍ਹਾ। ਇਹਨਾਂ ਨੇ ਕਿਹਾ ਸੀ 8000 ਕਿਲੋਮੀਟਰ ਦੀਆਂ ਜਿਹੜੀਆਂ ਡਰੇਨਾਂ ਨੇ ਇੰਟਰਨਲ ਡਰੇਨਸ ਸਾਡੇ ਮਹਿਕਮੇ ਨੇ ਸਾਫ਼ ਕੀਤੀਆਂ ਇੱਥੇ ਹਾਊਸ 'ਚ جواب దందے ਕਿਹਾ ਸੀ ਇਹ ਝੁੱਤ ਨਾਲ ਸਾਲਾਂ ਚ ਕੇ ਸਰਕਾਰ ਨੇ ਕੰਮ ਨਹੀਂ ਕੀਤਾ ਮੈਂ ਦਾਵੇ ਨੇ ਐਜ਼ ਲੀਡਰ ਆਫ ਦੀ ਆਪੋਜੀਸ਼ਨ ਕਹਿ ਰਿਹਾ ਟੋਟਲ ਬੇਬੁਨਿਆਦ ਟੋਟਲ ਝੂਠਾ ਬਿਆਨ ਕਿਤੇ ਵੀ ਜਿਹੜੇ ਜਿੰਨੇ ਬੰਨ ਬਣੇ ਨੇ ਕਿਤੇ ਦੀ ਮਜ਼ਬੂਤੀ ਵਾਸਤੇ ਇੱਕ ਰੁਪਈਆ ਨਹੀਂ ਲਾਇਆ ਪੈਸਾ ਸਾਰਾ ਇਹਨਾਂ ਦਾ ਮਹਿਕਮਾ ਡਕਾਰ ਗਿਆ ਜੇ ਅੱਜ ਪੰਜਾਬ ਦਾ ਬੇੜਾ ਕਰ ਕੋਇਆ ਵੱਡੇ ਪੇਮਾਨੇ ਤੇ ਤੁਹਾਡੀ ਸਰਕਾਰ ਰਿਸਪਾਂਸਿਬਲ ਹੈ ਕਿਉਂਕਿ ਤੁਸੀਂ ਸੋਚੇ ਕਿਹੜਾ ਤੋਏ ਆਣੀ ਬਰਸ਼ਾਤ ਪੈਣੀ ਨਿਕਲ ਜਾਣੀ ਓ ਇੱਕ ਮਿੰਟ ਯਾਰ ਗੱਲ ਬੇਕਰ ਇੱਧਰ ਆਪਣਾ ਚੇਅਰ ਅਡਜਸਟ ਕਰੋ ਆ ਕੋਹਲ ਸਾਹਿਬ ਬੋਲਣਾ ਸੀ ਕਿ ਇਤਨੀ ਚੂਚਾਂ ਕਰੋਗੇ ਤਾਂ ਇੰਨਾ ਰੌਣਾ ਹੀ ਹੋਪਾ ਤੁਹਾਡਾ ਸਮਝ ਆ ਰਿਹਾ ਹਾਂ ਆ ਮੇਰੇ ਕੋਲ ਸਰ ਮੇਰੀ ਬੇਨਤੀ ਸੁਣੋ ਜੀ ਮੈਂ ਰੰਜੀਤ ਸਾਗਰ ਡੈਮ ਤੇ ਆਣ ਲੱਗਾ ਜਿਹੜਾ ਕੰਟਰੋਲਡ ਬਾਈ ਪੰਜਾਬ ਤੁਸੀਂ ਅਜੇ ਭਾਕੜਾ ਬਿਆਸ ਨੂੰ ਛੱਡ ਲੋ ਪੌਂਗ ਨੂੰ ਛੱਡ ਲੋ ਜਿਹੜਾ ਉਹਨਾਂ ਦੇ ਕੰਟਰੋਲ ਥੱਲੇ ਬਕਾਇਦਾ ਤੌਰ ਸਰ ਲਾਸਟ ਮੂਮੈਂਟ ਤੱਕ ਸਾਰੇ ਡੈਮ ਭਰੇ ਰਹੇ ਮੈਨੂੰ ਇਹ ਪ੍ਰੂਫ ਕਰਕੇ ਦੇਣ ਕਿ ਕਿਦਣੇ ਨੇ ਨਾ ਕਿਹਾ ਕਿ ਪਾਣੀ ਔੜੀ ਔੜੀ ਛੱਡੋ ਤੁਸੀਂ ਦੇ ਚੁੱਪੋਗੇ ਸੁੱਤੇ ਸੀ ਕ੍ਰਿਸ਼ਨ ਕੁਮਾਰ ਤੇ ਇਹ ਕ੍ਰਿਸ਼ਨ ਕੁਮਾਰ ਨੇ 8000 ਬੰਦਿਆਂ ਨੂੰ ਇਰੀਗੇਸ਼ਨ ਮਹਿਕਮੇ ਚ ਉਹ ਪਹਿਲੇ ਤੇ ਸਾਰਿਆਂ ਨੂੰ ਡਿਪਾਰਟਮੈਂਟਲ ਖੋਲ ਗਿਆ ਹਾਂ ਹਾਂਜੀ ਹੈ ਜੀ ਇੱਥੇ ਸੈਕਟਰੀ ਇਰੀਗੇਸ਼ਨ ਇਜ਼ੀ देयर ਹੀ ਇਜ਼ ਨਾਟ देयर ਅੱਜ ਰੀਹੈਬਿਟੇਸ਼ਨ ਤੇ ਇਰੀਗੇਸ਼ਨ ਤੇ ਫਲੱਡਸ ਤੇ ਦੈਟ ਸੈਕਟਰੀ ਡੇਰਸ ਕ੍ਰਿਸ਼ਨ ਕੁਮਾਰ ਹੀ ਇਜ਼ ਨਾਟ ਏ ਸੀਰੀਅਸਨੈਸ ਆ ਸੀਰੀਅਸਨੈਸ ਆਫ ਦਿ ਗਵਰਨਮੈਂਟ ਇਜ਼ ਬਿਫੋਰ ਯੂ ਇਹ ਵੀ ਮਜਬੂਰੀ ਹੁੰਦੀ ਅੱਜ ਜੇ ਅੱਜ ਇਹਨਾਂ ਨੂੰ ਪੇਸ਼ ਨਾ ਕਰਨਾ ਪੈਂਦਾ ਮਤਾ ਅਜ ਗੋਲਨ ਸਾਹਿਬ ਵੀ ਨਹੀਂ ਸੀ ਲੱਪਣ ਆ ਮੈਂ ਤੁਹਾਨੂੰ ਇੱਥੇ ਦੱਸਣਾ ਚਾਹਨਾ ਸਰ 24 ਰਾਤ 24 ਅਗਸਤ ਦੀ ਗੱਲ ਮੈਂ ਕਰ ਰਿਹਾ 524.79 ਮੀਟਰਸ ਦੇ ਪੈ ਤਕਰੀਬਨ 527 ਜਾਂ 28 ਮੀਟਰਸ ਤੇ ਟੌਪ ਐਂਡ ਹੈ ਰੰਜੀ ਸਾਗਰ ਡੈਮ ਦਾ ਜਿੱਥੇ ਖਤਰਾ ਸ਼ੁਰੂ ਹੋ ਜਾਂਦਾ ਉਥੋਂ ਤੱਕ ਤੇ ਪਾਣੀ ਸੀ ਜੀ ਇਨਾਂ ਨੂੰ ਬਕਾਇਦਾ ਤੌਰ ਤੇ ਐਡਵਾਈਜ਼ਰੀ ਦਿੱਤੀ ਗਈ ਸੀ ਕਿ ਥੋੜਾ ਥੋੜਾ ਕਰਕੇ ਪਾਣੀ ਛੱਡੀ ਚੱਲੋ ਕਿਉਂਕਿ ਇੰਡੀਆ ਇੰਡੀਅਨ ਮੈਟਰੋਲੋਜੀਕਲ ਆਫਿਸਰ ਉਹਨਾਂ ਨੇ ਮਈ ਦੇ ਮਹੀਨੇ ਚ ਮਈ ਦੇ ਵਿੱਚ ਹੀ ਵਾਰਨਿੰਗ ਦਿੱਤੀ ਸੀ ਇਹ ਠੀਕ ਹੈ ਇਸ ਗੱਲ ਨਾਲ ਮੈਂ ਸਹਿਮਤ ਹ ਜਿੰਨੀ ਬਰਸਾਤ ਕਹੀ ਸੀ ਉਹਦੇ ਨਾਲ ਵਧ ਹੋਈ ਹੈ ਬਰਦੇ ਵਾ ਨੈਵਰ ਪ੍ਰਿਪੇਅਰਡ ਇਹ ਬਿਲਕੁਲ ਤੁਹਾਡਾ ਅੱਛਾ ਸਰ ਮੇਰੀ ਇੱਧਰ ਧਿਆਨ ਕਰੋ ਸਪੀਕਰ ਸਾਹਿਬ ਜੀ ਕੋਈ ਜ਼ਿੰਮੇਵਾਰ ਲੀਡਰ ਹੋਏ ਇਹਦੇ ਵਾਸਤੇ ਮੈਂ ਚਾਹਤਾ ਤੁਹਾਡਾ ਚੀਫ ਮਿਨਿਸਟਰ ਨੂੰ ਤੇ ਤੁਹਾਡੇ ਚੀਫ ਸੈਕਟਰੀ ਨੂੰ ਵੀ ਰਿਸਪੋਨਸਿਬਲ ਸਮਝਣਾ ਇਹ ਸਾਨੂੰ ਇੰਡਰੀਨ ਮੈਟਰੋਲੋਜੀਕਲ ਆਫਿਸ ਹਿੰਦੁਸਤਾਨ ਦਾ ਇਰੀਗੇਸ਼ਨ ਡਿਪਾਰਟਮੈਂਟ ਜਿਹਨੂੰ ਸੈਂਟਰ ਵਾਟਰਸ ਕਮਿਸ਼ਨ ਕਿਹਾ ਜਾਂਦਾ ਤੇ ਇਰੀਗੇਸ਼ਨ ਡਿਪਾਰਟਮੈਂਟ ਨੂੰ ਰਾਣਾ ਜੀ ਇਹ ਜਿਹੜੀਆਂ ਮੀਟਿੰਗ ਦੇ ਨੇ ਜਨਵਰੀ ਦੇ ਮਹੀਨੇ ਸ਼ੁਰੂ ਕਰਨੀਆਂ ਚਾਹੀਦੀ ਅਸੀਂ ਇੱਥੇ ਪਹਿਲੀ ਮੀਟਿੰਗ ਤੁਹਾਡੇ ਚੀਫ ਮਿਨਿਸਟਰ ਨੇ ਕਨਵੀਨ ਕੀਤੀ ਆ 6 ਜੂਨ ਨੂੰ ਤੇ 24 ਜੂਨ ਤੋਂ ਤੇ ਬਰਸਾਤਾ ਸ਼ੁਰੂ ਹੋ ਗਿਆ ਕੰਟਰੋਲਰ ਨੇ ਕੀ ਕਰਨਾ ਸੀ ਜੀ ਬਿਜਾ ਤੇ ਦਾ ਆਪਣਾ ਬੈਠਾ ਦੇਵ ਨਵ ਪ੍ਰਪੈਂਟ ਤੁਸੀਂ ਕੋਈ ਤੁਹਾਡੀ ਤਿਆਰੀ ਨਹੀਂ ਕੋਈ ਤੁਸੀਂ ਮੀਟਿੰਗਸ ਨਹੀਂ ਸਦੀਆਂ ਕੋਈ ਤੁਹਾਡੇ ਅੱਜ ਗੰਭੀਰਤਾ ਨਹੀਂ ਤੁਸੀਂ ਬੀਬੀਐਮਪੀ ਦੇ ਫਿਰਦੇ ਰਹੋ ਪਾਣੀਆਂ ਦਾ ਰਫਾਲਾ ਆ ਗਿਆ ਜੀ ਮੈਂ ਇੱਥੇ ਦੀ ਸੈਂਟਰ ਦੀ ਪੈਰੈਂਟ ਫੋਰਸੇਜ਼ ਨਹੀਂ ਆਂ ਦੇਣੀਆਂ ਮੈਂ ਇਥੇ ਪੰਜਾਬ ਪੁਲਿਸ ਰੱਖੂੰਗਾ ਸੈਂਟਰ ਵੀ ਆ ਗਈਆਂ ਫੋਰਸੇਜ਼ ਪੰਜਾਬ ਪੁਲਿਸ ਵੀ ਵਾਪਸ ਆ ਗਈ ਕੰਟਰੋਲ ਨਹੀਂ ਸਰ ਮਾਈਂਡ ਆਪੋ ਦਾ ਮਤਲਬ ਕੋਈ ਅਸਲੀਅਤ ਪੰਜਾਬ ਦੀ ਤੁਸੀਂ ਸੁਣਨਾ ਨਹੀਂ ਚਾਹੁੰਦੇ ਨਹੀਂ ਦੇਖੋ ਸਮਾਧ ਆਪਾਂ ਨੂੰ ਸਮਤਾ ਪਾਰਟੀ ਨੂੰ ਟਾਈਮ ਕਿਉਂ ਨਹੀਂ ਦਿੰਦਾ ਸਮਤਾ ਤੁਸੀਂ ਦੱਸੋ ਸਪੀਕਰ ਸਾਹਿਬ ਆ ਵੀ ਕੋਈ ਗੱਲ ਹੈ ਜੀ ਸਰ ਜਨਤ ਦੀ ਅਸਲੀਅਤ ਦੇ ਮੈਂ ਤੁਹਾਨੂੰ ਹੁਣੇ ਦੱਸ ਦਿੰਦਾ ਯੂ ਆਰ ਸ਼ਿਫਟਿੰਗ ਦੀ ਬਲੇਮ ਨਾਉ ਦੀ ਇੱਕ ਮਿੰਟ ਨਾਉ ਦੀ ਇਰੀਗੇਸ਼ਨ ਮਿਨਿਸਟਰ ਇਸ ਟ੍ਰਾਈਿੰਗ ਟੂ ਸ਼ਿਫਟ ਦੀ ਬਲੇਮ ਟੂ ਦੀ ਸੈਂਟਰ ਕਿ ਇਹ ਰਿਸਪੌਂਸਿਬਿਲਟੀ ਸੈਂਟਰ ਦੀ ਹੈ ਉਹ ਤੁਸੀਂ ਮੰਗ ਦਿਓ ਮੈਨੇਜਮੈਂਟ ਪਾਖੜਾ ਦੀ ਤਾਂ ਪਾਉਂਗਦੀ ਉਹ ਤੁਸੀਂ ਆਪਣਾ ਰਣਜੀਤ ਸਾਧਰ ਨਹੀਂ ਸਮਝਾ ਸਕੇ 7 ਤੋਂ 8 ਲੱਖ ਕਯੂਬਿਕ ਉਹ ਦਿਨ ਪਾਣੀ ਜਿਹੜਾ ਵਾਟਰ ਇਹ ਇਕੱਠਾ ਛੱਡਿਆ ਗਿਆ ਸਾਰੇ ਮਾਦੋਪੁਰ ਦੇ ਫਲੱਡ ਗੇਟ ਟੁੱਟ ਗਏ ਇਸ ਤੋਂ ਪਹਿਲੇ ਕਿੰਨੀ ਵਾਰ ਪਾਣੀ ਛੱਡਿਆ ਗਿਆ ਜੀ ਸਾਰੇ ਅੱਠ ਅੱਛਾ ਦੋ ਤਿੰਨੇ ਜਾਣੇ ਸਸਪੈਂਡ ਕਰਤੇ ਕੈਸ਼ ਦੀਓ ਇੱਕ ਸਸਪੈਂਡ ਤੇ ਕੋਲ ਸਾਹਿਬ ਨੂੰ ਕਰਨਾ ਚਾਹੀਦਾ ਸੀ ਇੱਥੇ ਸਸਪੈਂਡ ਕਰਦੀ ਲੋੜ ਕ੍ਰਿਸ਼ਨ ਕੁਮਾਰ ਬਰੂਸੀ ਇੱਥੇ ਸਸਪੈਂਡ ਕਰਦੀ ਲੋੜ ਸ਼ੇਰ ਸਿੰਘ ਚੀਫ ਜੀ ਨੇ ਨੂੰ ਓਏ ਅੱਠ ਅੱਠ ਹਜ਼ਾਰ ਬੰਦਿਆਂ ਨੂੰ ਕ੍ਰਿਸ਼ਨ ਕੁਮਾਰ ਨੇ ਨੋਟਿਸਸ ਘੱਲੇ ਕੋ ਬੰਦਾ ਡਰਦਾ ਕੰਮ ਕਰਨ ਨੂੰ ਤਿਆਰ ਨਹੀਂ ਇਹਨਾਂ ਦੇ ਮਹਿਕ ਵਿੱਚ ਕੋਈ ਅਸਲੀਅਤ ਦਾ ਦੱਸਣ ਨੂੰ ਤਿਆਰ ਨਹੀਂ ਤੁਸੀਂ ਮੈਂ ਤੁਹਾਨੂੰ ਦੱਸਾਂ ਜੋ ਅੱਜ ਗੁਰਦਾਸਪੁਰ ਚ ਨੁਕਸਾਨ ਹੋਇਆ ਅੰਮ੍ਰਿਤਸਰ ਹੋਇਆ ਜਨਾਰੇ ਹੋਇਆ ਇਹ ਸਾਰੇ ਦੇ ਸਾਰੇ ਦੀ ਡਾਇਰੈਕਟਰ ਰਿਸਪੌਂਸਿਬਿਲੀ ਲਾਈਜ਼ ਵਿਦ ਮਿਸਟਰ ਗੋਇਲ ਐਂਡ ਯੂਅਰ ਚੀਫ ਅੰਜੇਤ ਹੂ ਥਿੰਕਸ ਹੀ ਇਜ਼ ਦੀ ਬਿਗੇਸਟ ਅਥਾਰਟੀ ਆਫ ਦੀ ਸਟੇਟ ਤੁਹਾਡੀ ਗੱਲ ਆ ਗਈ ਨਹੀਂ ਇਹ ਅਜੇ ਨਹੀਂ ਆਈ ਸੀ ਅਜੇ ਕੰਮ ਸ਼ੁਰੂ ਕੀਤਾ ਅਜੇ ਕਿੱਥੋਂ ਆ ਗਈ ਨਹੀਂ ਇਹ ਨਹੀਂ ਦੇਖੋ ਜੀ ਆਪਦਾ ਕੰਮ ਤੋਂ 1 ਮਿੰਟ ਤੁਹਾਡੇ ਕੋਲ ਹੈ ਤੁਸੀਂ ਕਰ ਲਓ ਵਾਈਂਡ ਅਪ ਕਰ ਲਓ ਯੂ ਹੈਵ ਟੇਕਨ 9 ਮਿੰਟ ਜਦ ਆਦੇਰੀ 26 ਦੀ ਰਾਤ ਉਹ ਦਿਨ ਪਾਣੀ ਛੱਡ ਗਿਆ ਜਿਹੜਾ ਉਜੇ ਦਾ ਬਾਨਾ ਲਾਉਂਦੇ ਨੇ ਮੈਡਮ ਹਰਨਾ ਜੀ ਓਏ ਉਜੇ ਤੇ 25 ਕਿਲੋਮੀਟਰ ਥੱਲੇ ਜਾ ਕੇ ਮਕੋੜੇ ਮਿਲਦਾ ਤੁਹਾਡੇ ਫਲੱਡ ਕੇ ਟੁੱਟ ਗਏ ਉਹ ਕਦੀ ਰਿਸਪੌਂਸਿਬਿਲਟੀ ਸੀ ਤੁਸੀਂ ਕੰਟਰੋਲ ਬਿਲਕੁਲ ਨਹੀਂ ਕੀਤਾ ਨਕਮੀ ਮੰਤਰੀ ਮੰਟਲ ਚੱਲਦਾ ਕਿਸੇ ਦਾ ਧਿਆਨ ਕੋਈ ਨਹੀਂ ਮੁੱਖ ਮੰਤਰੀ ਦਾ ਤੁਹਾਡੇ ਦਾ ਧਿਆਨ ਕੋਈ ਨਹੀਂ ਜੋ ਪ੍ਰਧਾਨ ਮੰਤਰੀ ਆਇਆ ਉਹ ਦਿਨ ਮੁੱਖ ਮੰਤਰੀ ਵੀ ਉਥੇ ਉੜਾ ਜਾਈਦਾ ਹੀ ਹਸਪਤਾਲ ਦਾਖਲ ਹੋ ਗਿਆ جی اگلی گل کر لگا جی تو آب دے تبدیلو نے پنجہ روپیہ کلے کلیدہ دیا کروں گا مزہ لکھ ایکٹر تباہ ہوگی ساڑی فصل میں پوچھنا چاہنا پگوت پو مان جی نوں مان دے سی کہ بی ہزار تمیجیٹ آ جائے گا کسان نو گردوریا بعد چند سا پرگٹ سی ਤੇ ਤੀ ਅਸੀਂ ਬਾਤ ਚ ਕਰਾਂਗੇ ਓਏ ਅਜੇ ਤੱਕ ਇੱਕ ਅੰਨਾ ਇੱਕ ਆਨਾ ਅਜੇ ਤੱਕ ਕਿਸੇ ਕਿਸਾਨ ਮੇਰੇ ਭਰਾ ਨੂੰ ਨਹੀਂ ਆਇਆ ਕਿਸੇ ਡੰਗਰ ਦਾ ਮੁਆਵਜ਼ਾ ਨਹੀਂ ਆਇਆ ਮੱਝਾਂ ਗਾਵਾਂ ਘੋੜਿਆਂ ਦਾ ਤੁਸੀਂ ਤਾਂ ਬੱਕਰੀਆਂ ਤਾਂ ਕਹਤਾ ਸੀ ਮੁਰਗੀਆਂ ਤਾਂ ਕਹਤਾ ਸੀ ਮੈਂ ਝੋਨੇ ਦੇ ਕਦੂਦੇ ਦਵਾਂਗਾ ਤੁਹਾਡੀ ਛੱਤ ਪਾਟੀ ਦੇ ਦਵਾਂਗਾ ਉਹ ਛੱਤ ਪਾਟੀ ਇਹ ਤਾਂ ਪੰਜਾਬ ਦੋ ਹਿੱਸਿਆਂ ਚ ਹੋ ਗਿਆ ਤੁਸੀਂ ਛੱਤ ਪਾਟੀ ਦੀ ਗੱਲ ਕਰੀ ਜਾਂਦੇ ਹੋ ਕੋਈ ਪੰਜਾਬ ਦੀ ਗੱਲ ਨਹੀਂ ਹੁਣ ਭਲਾ ਅਗਲਾ ਪ੍ਰਧਾਨ ਮੰਤਰੀ ਸਾਨੂੰ ਵਕਤ ਨਹੀਂ ਦਿੰਦਾ ਪ੍ਰਧਾਨ ਮੰਤਰੀ ਨੂੰ ਪਤਾ ਕੋਈ ਗੰਭੀਰ ਹੀ ਨਹੀਂ ਜਦੋਂ ਪ੍ਰਧਾਨ ਮੰਤਰੀ ਦੇ ਸਾਹਮਣੇ ਹੁੰਦਾ ਟਾਈਮ ਸੀ ਉਦੋਂ ਹਸਪਤਾਲ ਤੁਰ ਗਏ ਸਰਦਾਰ ਤਰਤਾਪ ਸਿੰਘ ਬਾਜਵਾ ਸਾਰ ਸਾਨੂੰ ਇਹ ਦੱਸੋ ਤੁਹਾਡੀ ਸਰਕਾਰ ਮੁਆਵਜ਼ਾ ਕਦੋਂ ਕੱਲੇਗੀ ਤੁਸੀਂ ਇਹ ਮੰਨਿਆ ਸੀ 20000 ਫਾਈਨੈਂਸ ਮਿਨਿਸਟਰ ਸਾਹਿਬ ਅਸੀਂ ਪਹਿਲੇ ਕੱਲਾਂਗੇ ਗਰਦੌਰੀਆਂ ਤੀ ਬਾਅਦ ਚ ਕੱਲਾਂਗੇ ਹੁਣ ਟੋਟਲ 20000 ਨਾਲ ਮਸੋ ਗਏ ਹੋ ਜੀ ਤੁਹਾਡੇ ਕੋਲ 10 11000 ਕਰੋੜ ਰੁਪਇਆ ਪਿਆ ਦੱਸੋ ਜਾਂ ਦੱਸੋ ਕਿ ਡਿਵਰਸ਼ਨ ਕਿੱਥੇ ਕੀਤੀ ਸਾਨੂੰ ਕੱਛੇਓ ਪੈਸਾ ਤੁਸੀਂ ਕਿਤੇ ਖੱਬੇ ਸੱਜੇ ਕਰਦੇ ਇਹ ਸਾਨੂੰ ਪੈਸਾ ਦੱਸਿਆ ਜਾ ਕਿੱਥੇ ਤੁਹਾਡਾ ਬਾਕੀ ਮੈਂ ਪੁੱਛਣਾ ਚਾਹਨਾ ਗੋਇਲ ਸਾਹਿਬ ਨੂੰ ਗੋਇਲ ਸਾਹਿਬ ਤੁਸੀਂ ਡੀ ਸਿਲਟਿੰਗ ਦੀ ਗੱਲ ਕਰਦੇ ਹੋ ਤੁਸੀਂ ਇੱਕ ਚਿੱਠੀ ਪ੍ਰੋਡਿਊਸ ਕਰੋ ਇੱਥੇ ਕਿ ਤੁਸੀਂ ਸੈਂਟਰਲ ਗਵਰਨਮੈਂਟ ਨੂੰ ਕਿਦਣ ਉਹਨਾਂ ਕੋ ਇਜਾਜ਼ਤ ਮੰਗੀ ਆਈ ਡੀ ਸਿਲਟਿੰਗ ਦਰਿਆਵਾਂ ਦੀ ਕਰਨਾ ਚਾਹੁੰਦੇ ਆ ਤੁਹਾਨੂੰ ਇਜਾਜ਼ਤ ਨਹੀਂ ਮਿਲੀ ਕਿਦਣ ਗਏ ਕਦੀ 올올 ਪਾਰਟੀ ਮੀਟਿੰਗ ਕਦੀ ਸੱਦੀ ਤੇ ਸਾਡੀ ਮਦਦ ਲੈਣ ਦੀ ਕਦੀ ਕੋਸ਼ਿਸ਼ ਕੀਤੀ ਕਿਸੇ ਨੂੰ ਸੱਜਿਆ ਨਹੀਂ ਕੋਈ ਤੁਹਾਡੇ 'ਚ ਗੰਭੀਰਤਾ ਨਹੀਂ ਕਾ ਨਵੇਂ ਝੂਠ ਬੋਲੀ ਜਾਂਦੇ ਸਾਰੇ ਲੋਕਾਂ ਨੂੰ ਆ ਹੁਣ ਤੁਸੀਂ ਇਹ ਨਵੇਂ ਕੰਮ ਇੱਕੋ ਵੇਖੋ ਹਰ ਕੰਮ ਮੋਦੀ ਦੇ ਹਿਸਾਬ ਨਾਲ ਚੱਲਦੇ ਜਿਹੜਾ ਪ੍ਰਾਈਮ ਮਿਨਿਸਟਰ ਰੀਲੀਫ ਫੰਡ ਸੀ ਯਾੜੀ ਸਾਹਿਬ ਪ੍ਰਾਈਮ ਮਿਨਿਸਟਰ ਰੀਲੀਫ ਫੰਡ ਸੀ ਜਦੋਂ ਕੋਰੋਨਾ ਆਇਆ ਮੋਦੀ ਸਾਹਿਬ ਨੇ ਸੋਚਿਆ ਸੌਖਾ ਤਰੀਕਾ ਹੈ ਆਰਟੀਆਈ ਚੋਂ ਬਚਣ ਦਾ ਸਕਰੂਟੀ ਨਹੀਂ ਚੋਂ ਬਚਣ ਦਾ ਉਹਦੇ ਚ ਕੀ ਕੀਤਾ ਕਿ ਪੀਐਮ ਕੇਅਰ ਲੈ ਆਂਦੀ ਸੈਕਸ਼ਨ 8 ਦੇ ਅਧੀਨ ਆਰਟੀਆਈ ਚੋਂ ਬਾਹਰ ਆ ਗਏ ਕਿ ਨਾ ਦੇਣ ਵਾਲਾ ਤੁਸੀਂ ਪੁੱਛ ਸਕਦੇ ਹੋ ਕਿੰਨਾ ਪੈਸਾ ਆਇਆ ਤੇ ਜਾ ਕਿੱਥੇ ਰਿਓ ਨਹੀਂ ਹੁਣ ਨਵਾਂ ਕੰਮ ਇੱਥੇ ਰੰਗਲਾ ਪੰਜਾਬ ਸੌਰੀ ਟੂਸੇ ਉਹ ਪੰਜਾਬ ਤੇ ਤੁਸੀਂ ਕੰਗਲਾ ਕਰ ਦਿੱਤਾ ਆਪ ਤੇ ਰੰਗਲੇ ਪੰਜਾਬ ਦਾ ਹੁਣ ਪੈਸੇ ਲੈਣ ਲੱਗੋ ਫੇਰ ਮੋਦੀ ਨੂੰ ਫੋਲੋ ਕਰ ਰਹੇ ਮੋਦੀ ਨੂੰ ਹੁਣ ਚੀਫ ਮਿਨਿਸਟਰ ਰੀਲੀਫ ਫੰਡ ਆ ਉਹਦੇ ਚ ਪੈਸੇ ਨਹੀਂ ਮੰਗ ਰਹੇ ਇੱਕ ਨਵਾਂ ਬਣਾਤਾ ਫੰਡ ਰੰਗਲਾ ਪੰਜਾਬ ਚੜਦੀ ਕਲਾ ਚੜਦੀ ਕਲਾ ਤੁਹਾਡੀ ਏ ਪੰਜਾਬ ਤੇ ਸਾਰੇ ਡੁੱਬ ਗਿਆ ਕਿਸੇ ਦੀ ਕੋਈ ਬਾਹ ਫੜਨ ਵਾਸਤੇ ਤਿਆਰ ਨਹੀਂ ਤੁਸੀਂ ਤੇ ਚੜਦੀ ਕਲਾਤੀਓ ਸਾਰੇ ਰੰਗਲਾ ਪੰਜਾਬ ਸਾਰਾ ਕੰਗਲਾ ਕਰਕੇ ਪੰਜਾਬ ਨੂੰ ਹਣ ਰੰਗਲਾ ਪੰਜਾਬ ਦਾਸੇ ਫਿਰਦੇ ਤੁਸੀਂ ਮੈਨੂੰ ਦੱਸੋ ਦੇਖੋ ਇੱਕ ਮਿੰਟ ਨਹੀਂ ਜੀ ਬੈਠਣਾ ਨਹੀਂ ਜੀ ਬੈਠਣਾ ਨਹੀਂ ਬੰਦੇ ਨੇ ਬੈਠੋ ਨਾ ਬਾਜੋ ਸਾਬ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਸਾਰੀਆਂ ਪੰਜਾਬ ਦੇ ਪੰਜਾਬ ਦੇ ਸਰ ਮੇਰੇ ਹਜ਼ਾਰਾਂ ਇਹ ਰੰਗਲਾ ਪੰਜਾਬ ਜਿਹੜਾ ਦਾ ਮਤਲਬ ਕੀ ਹੈ ਉਹ ਜਿਹੜੇ ਲੋਕ ਪੈਸੇ ਦੇ ਰਹੇ ਨੇ ਉਹ ਸੋਧਾ ਪੰਜਾਬ ਹਿਸਾਬ ਨਾਲ ਲੈ ਸਕੇ ਕਿ ਕਿੰਨਾ ਪੈਸਾ ਕਿੱਥੋਂ ਆਇਆ ਤੇ ਗਿਆ ਕਿੱਥੇ ਹੈ ਜੀ ਇਹ ਟੋਟਲ ਲੋਕਾਂ ਦਾ ਠੱਗੀ ਮਾਰਨ ਵਾਸਤੇ ਫੰਡ ਕ੍ਰੀਏਟ ਕੀਤਾ ਹੈ ਮੇਰੀ ਬੇਨਤੀ ਹੈ ਸਮੁੱਚੇ ਪੰਜਾਬ ਨੂੰ ਸਮੁੱਚੇ ਪੰਜਾਬ ਨੂੰ ਐਨ ਆਰ ਆਈ ਭਰਾਵਾਂ ਨੂੰ ਕਿਰਪਾ ਕਰਕੇ ਇਹਦੇ ਫੰਡ ਵਿੱਚ ਪੈਸਾ ਨਾ ਦਿਓ ਸਿੱਧੇ ਪੈਸੇ ਲਾਹ ਪਾਤ ਦੇ ਜਿੰਨਾਂ ਵੀ ਲੋਕਾਂ ਨੂੰ ਲੋੜ ਆ ਉਹ ਸਿੱਧੇ ਪੈਸੇ ਪਾਓ ਇਹਦਾ ਚੱਕਰ ਬਾਜਵਾ ਜੀ ਮੈਂ ਨਾ ਪਠਾਨਕੋਟ ਜਾ ਕੇ ਆਇਆ ਉਹ ਜਵਾਨੀ ਨਹੀਂ ਤਾਂ ਗੁਰਦਾਸਪੁਰ ਜਾ ਕੇ ਆਇਆ ਮੈਂ ਹੜ੍ਹ ਵਾਲੇ ਇਲਾਕੇ 'ਚ ਜਾ ਕੇ ਆਇਆ ਤੁਸੀਂ ਇਹ ਜਿਹੜੀ ਰਾਜਨੀਤੀ ਹੈ ਇਹ ਲੜਾਈ ਇਹ ਬਾਤ ਚ ਕਰ ਲਿਓ 300 ਕਰੋੜ ਲੋਕਾਂ ਦਾ ਦਰਦ ਹੈ ਜੀ ਹੜ੍ਹ ਤੇ ਗੱਲ ਕਰ ਲਓ ਹੜ੍ਹ ਤੇ ਗੱਲ ਕਰ ਲਓ ਉਹ ਗਰੀਬਾਂ ਦੇ ਘਰ ਉਜੜ ਗਏ ਕਿਸਾਨਾਂ ਦੇ ਘਰ ਉਜੜ ਗਏ ਤੁਸੀਂ ਪਹਿਲਾਂ ਦੇਖੋ ਉਹਨਾਂ ਦੀਆਂ ਜ਼ਮੀਨਾਂ ਖਰਾਬ ਹੋ ਗਈਆਂ ਹੱਟੀਆਂ ਖਰਾਬ ਹੋ ਗਈਆਂ ਇਹਦਾ ਕੋਈ ਖਰਾਬ ਹੋ ਗਿਆ ਬਾਜਵਾ ਜੀ ਸਭ ਕੁਝ ਖਰਾਬ ਹੋ ਗਿਆ ਆਪਾਂ ਰਾਜਨੀਤੀ ਨਾ ਕਰੀਏ ਪੰਜਾਬ ਡੁੱਬ ਗਿਆ ਜੀ ਇਹ ਰੰਗਲੇ ਬੰਦੇ ਨੇ ਕੋਕਾ ਥੋੜਾ ਮੋਟਾ ਸ਼ਬਦੇ ਇਸਤੇਮਾਲ ਕਰਨ ਵੇਲੇ ਵੇਖ ਲਓ ਡਬੋ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲੱਗੇ ਜਿਹੜੀ ਤੁਸੀਂ ਇਹਨਾਂ ਨੂੰ ਕੰਪਲੀਟ ਕਰ ਲੈ ਲਓ ਫਿਰ ਤੁਸੀਂ ਕਰ ਦਿਓ ਇਹਨਾਂ ਨੂੰ ਕੰਪਲੀਟ ਕਰ ਲਓ ਤੁਸੀਂ ਚੰਗੇ ਭਲੇ ਹੋ ਗਏ ਹੋ ਤੁਹਾਡੇ 15 ਮਿੰਟ ਹੋਣ ਲੱਗੇ ਆ ਜੀ ਤੁਹਾਡੇ 15 ਮਿੰਟ ਹੋਣ ਲੱਗੇ ਮੈਂ ਕੋਈ ਗੱਲ ਇਹਦੀ ਗੁਜ਼ਾਰਸ਼ ਹੈ ਰੈਣੀ ਡੀ ਸਿਲਟਿੰਗ ਆਫ ਰਿਵਰਸ ਦੀ ਲੋੜ ਹੈ ਗੋਇਲ ਸਾਹਿਬ ਨੇ ਇੱਕ ਚਿੱਠੀ ਪੇਸ਼ਰੀ ਕੀਤੀ ਹੁਣ ਤੁਸੀਂ ਟੈਲੀਫੋਨ ਕਰਕੇ ਆਪਣੇ ਸੈਕਟਰੀ ਨੂੰ ਪੁੱਛਦੇ ਕਦੋਂ ਕੀਤੀ ਸੀ ਆਸ ਆ ਟੈਲੀਫੋਨ ਕਰਦੇ ਫਿਰਦੇ ਉਹਨੂੰ ਪੁੱਛਣ ਵਾਸਤੇ ਉਹ ਕਿੱਥੇ ਲੈਣੀ ਹੈ ਹੀ ਕੁਝ ਨਹੀਂ ਚਲੋ ਕੇ ਰਿਕਾਰਡ ਕਰੋ ਕੇ ਨੂੰ ਸਰ ਬੈਠੋ ਸੰ ਲੋ ਇੱਕ ਜੀ ਆਲਰੇਡੀ देयर इज ਅ ਸਟਡੀ ਇੰਡੀਅਨ ਐਕਸਪ੍ਰੈਸ ਦੇ ਵਿੱਚ ਬੜੀ ਇੱਕ ਅੱਛੀ ਜਰਨਲਿਸਟ ਅੰਜੂ ਅਗਨੀ ਉਤਰੀ ਚੱਬਾ ਉਹਨੇ 18 ਸਪਟੈਂਬਰ ਨੂੰ ਇੱਥੇ ਸਟਡੀ ਦਿੱਤੀ ਹੈ ਕਿ ਪੰਜਾਬ ਦੇ ਸਾਰੇ ਦਰਿਆਵਾਂ ਦੇ ਵਿੱਚ ਤਕਰੀਬਨ ਇਹ 7 ਲੱਖ ਮੈਟ੍ਰਿਕ ਟਰਾਂਸ ਉਹਦੇ ਵਿੱਚ ਰੇਤ ਪਈ ਹੈ ਜੇ ਸਰਕਾਰ ਉਹਦੀ ਹੀ ਡੀਸਿਲਟਿੰਗ ਕਰਾ ਦੇ ਤੇ ਰਾਣਾ ਜੀ ਰੁਪਈਆ ਬਣ ਜਾ ਜੇ 7000 ਕਰੋੜ ਥੈਂਕ ਯੂ ਸਾਲ ਹਰ ਸਾਲ ਤੁਸੀਂ ਦਿੰਦੇ ਹੋ 300 ਕਰੋੜ ਨਿਹਰਾ 300 ਠੀਕ ਕੇਜਰੀਵਾਲ ਸਾਹਿਬ ਨੇ ਕਿਹਾ ਮੈਂ 20 ਹਜ਼ਾਰ ਦਿਆ ਕਰੂੰਗਾ ਸਾਲ ਦਾ ਥੈਂਕ ਯੂ ਥੈਂਕ ਯੂ ਮੇਰੀ ਇੱਕ ਸੋਚ ਹੈ ਤੁਹਾਡਾ ਟਾਈਮ ਹੋ ਗਿਆ ਗੱਲ ਹੀ ਬਾੜੀ ਲੱਗ ਰਹੀ ਮੈਂ ਤਾਂ ਤੁਹਾਨੂੰ ਰਾਏ ਦੇ ਰਿਹਾ ਬੜੀਆਂ ਸਾਲਾਂ ਦੇ ਗੋਇਲ ਸਾਹਿਬ ਜਵਾਬ ਦੇਣਾ ਚਾਹੁੰਦੇ ਤੁਹਾਡੀ ਗੱਲਾਂ ਦੇ ਠੀਕ ਹੈ ਮੇਰੀ ਬੇਨਤੀ ਹੈ ਸਮੁੱਚੇ ਪੰਜਾਬ ਨੂੰ ਤੇ ਪੰਜਾਬੀ ਜਗਤ ਨੂੰ ਜਿੱਥੇ-ਜਿੱਥੇ ਬੈਠਾ ਹੈ ਅਸਲੀਅਤ ਪੰਜਾਬ ਦੀ ਜਾਣਨ ਵਾਸਤੇ ਮੈਂ ਮੰਗ ਕਰਾਂਗਾ ਇਸ ਲੀਡਰਸ਼ਿਪ ਦੀ ਆਪੋਜੀਸ਼ਨ ਕਿ ਇਹਨਾਂ ਇੰਡੀਪੈਂਡੈਂਟ ਜੱਜਡ ਟਾਈਮ ਬਾਉਂਡ ਇਨਕੁਆਇਰੀ ਕਰਾਏ ਹੂ ਇਜ਼ ਰਿਸਪੌਂਸਿਬਲ ਸਿਟਿੰਗ ਹਾਈ ਕੋਰਟ ਦਾ ਜੱਜ ਕਰੇ ਤੇ ਸਾਰੀਆਂ ਜਿੰਨੀਆਂ ਜਮਾਤਾਂ ਨੇ ਇਥੇ ਜਦੇ-ਤੇ ਦੇ ਵੀ ਐਮ ਐਲ ਏ ਇੱਕ-ਇੱਕ ਮੈਂਬਰ ਪਾ ਟੂ ਅਸਿਸਟ ਦੀ ਜਾਂ। ਐਂਡ ਓਨੀ देयर ਵਾਸੇ ਗੋਇਲ ਸਾਹਿਬ ਦੇ ਨਸਤੀਫਾ ਤੇ ਉਹ ਜਿਹੜਾ ਕ੍ਰਿਸ਼ਨ ਕੁਮਾਰ ਉਹਨੂੰ ਸਸਪੈਂਡ ਕੀਤਾ।